ਭਰਾ ਨੇ ਆਪਣੀ ਵਿਧਵਾ ਹੋਈ ਭੈਣ ਨਾਲ ਕਰਤਾ ਆ ਕੰਮ, ਵੀਡੀਓ ਹੋਈ ਬਹੁਤ ਹੀ ਵਾਇਰਲ। ਦੋਸਤੋ, ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਇੱਕ ਵਾਰ ਪੂਰਾ ਜ਼ਰੂਰ ਦੇਖਿਓ। ਅਕਸਰ ਹੀ ਮਾਪਿਓ ਤੋਂ ਬਾਅਦ ਭੈਣ ਭਰਾ ਹੀ ਹੁੰਦੇ ਨੇ ਜੋ ਮਾਪਿਓ ਵਾਲੀ ਥਾਂ ਤੇ ਖੜਦੇ ਨੇ, ਜਿਸ ਦੀ ਕਿ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੇਜ਼ ਤੇ ਬੈਠੀ ਕੁੜੀ ਦੇ ਲਈ ਇੱਕ ਹੋਰ ਮੁੰਡਾ ਕੁੜੀ ਰੰਗ ਬਰੰਗੀਆਂ churiyan ਲਿਆਉਂਦੇ ਨੇ ਅਤੇ ਜਦੋਂ ਮੇਜ਼ ਤੇ ਬੈਠੀ ਕੁੜੀ ਉਹ churiyan ਦੇਖਦੀ ਹੈ ਤਾਂ ਇੱਕੋ ਦਮ ਹੈਰਾਨ ਹੋ ਕੇ ਉੱਥੋਂ ਉੱਠ ਕੇ ਜਾਣ ਲੱਗਦੀ ਏ, ਪਰ churiyan ਲਿਆਉਣ ਵਾਲੇ ਮੁੰਡਾ ਕੁੜੀ ਉਸ ਨੂੰ ਧੱਕੇ ਨਾਲ ਬਿਠਾ ਕੇ ਉਸ ਦੇ ਹੱਥਾਂ ਵਿੱਚ ਰੰਗ ਬਰੰਗੀਆਂ churiyan ਪਾਉਣ ਲੱਗ ਜਾਂਦੇ ਨੇ। ਦਰਅਸਲ ਜਿਸ ਲੜਕੀ ਦੇ churiyan ਪਾਈਆਂ ਜਾ ਰਹੀਆਂ ਨੇ, ਕੁਝ ਸਮਾਂ ਪਹਿਲਾਂ ਇਸ ਦੇ ਪਤੀ ਦੀ ਮੌਤ ਹੋ ਚੁੱਕੀ ਏ, ਜਿਸ ਕਰਕੇ ਇਸ ਕੁੜੀ ਨੇ ਪਤੀ ਦੀ ਮੌਤ ਤੋਂ ਬਾਅਦ ਨਾ ਹੀ ਕਦੇ churiyan ਪਾਈਆਂ ਅਤੇ ਨਾ ਹੀ ਕੋਈ shagun ਮਨਾਇਆ। ਪਰ ਇਸ ਦੇ ਭਰਾ ਨੇ ਘਰ ਵਿੱਚ shagun ਵਾਲੇ ਦਿਨ ਆਪਣੀ ਭੈਣ ਦੇ ਧੱਕੇ ਨਾਲ ਰੰਗ ਬਰੰਗੀਆਂ churiyan ਪਾ ਦਿੱਤੀਆਂ ਅਤੇ ਉਸ ਦੀ ਬੇਰੰਗ ਜ਼ਿੰਦਗੀ ਵਿੱਚ ਰੰਗ ਭਰ ਦਿੱਤੇ ਅਤੇ ਕਿਹਾ ਕਿ ਕਿਸੇ ਦੇ ਜਾਣ ਮਗਰੋਂ ਜ਼ਿੰਦਗੀ ਖਤਮ ਨਹੀਂ ਹੋ ਜਾਂਦੀ, ਜਦੋਂ ਅਸੀਂ ਸਾਰੇ shagun ਮਨਾ ਰਹੇ ਹਾਂ ਤਾਂ ਅਸੀਂ ਤੈਨੂੰ ਕਿਵੇਂ ਪਿੱਛੇ ਛੱਡ ਸਕਦੇ ਹਾਂ। ਸੋ ਇਹੋ ਜਿਹੇ ਭੈਣ ਭਰਾ ਰੱਬ ਹਰੇਕ ਨੂੰ ਦੇਵੇ। ਸੋ ਤੁਹਾਡੇ ਇਹਨਾਂ ਭੈਣ ਭਰਾਵਾਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।